ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈ 8427019817। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਚੰਗੇ ਲੇਵੇ ਵਾਲੀ, ਚੰਗੇ ਦੁੱਧ ਵਾਲੀ, ਰੇਟ ਡਿਟੇਲ ਵੀਡੀਓ ਦੇ ਵਿੱਚ। ਆਓ ਅੱਗੇ ਵੀਰ ਨਾਲ ਕਰੀਏ ਗੱਲ ਪਤੇ ਸੇਲ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਅਵਤਾਰ ਸਿੰਘ, ਪਿੰਡ ਭੈਣੀ ਮਗਰਾ, ਜ਼ਿਲ੍ਹਾ ਬਰਨਾਲਾ ਵੀਰੇ।
ਠੀਕ ਹੈ, ਆਪਣਾ ਸੰਗਰੂਰ ਦੇ ਨੇੜੇ ਆ ਵੱਜਿਆ ਹਨਾ?
ਹਾਂ, ਮਸਤੂਆਣਾ ਸਾਹਿਬ ਬਾਬਾ ਅਤਰ ਸਿੰਘ ਦੀ ਜਗ੍ਹਾ।
ਜਿੱਥੇ ਆਪਣੇ ਆਹ ਅਚਾਰ ਪੈਂਦੇ ਉਸ ਨੇੜੇ ਆ ਗਿਆ
ਹਾਂ, ਬਾਬਾ ਅਤਰ ਸਿੰਘ ਦੀ ਜਗ੍ਹਾ ਮਸਤੂਆਣਾ 4 ਕਿਲੋਮੀਟਰ ਹੀ ਆ ਬਾਈ।
ਜੀ। ਮੋਬਾਈਲ ਨੰਬਰ ਬਾਈ ਆਪਣਾ?
98773 ਜੀ 76181।
98773 76181।
76181। ਹਾਂਜੀ।
ਜਿਹੜੀ ਬੈੜ ਦੇਖ ਰਹੇ ਆਪਾਂ, ਕਿਹੜਾ ਸੂਆ ਵੀਰ?
ਵੀਰੇ ਇਹ ਦੂਜਾ ਸੂਆ ਸੂਈ ਆ, ਮੂੰਹੋਂ ਛੇ ਦੰਦਾਂ, ਕੰਨੀਆਂ ਬਰੋਬਰ ਨਹੀਂ ਹੈਗੀਆਂ।
ਠੀਕ ਹੈ, ਜਿਹਨੂੰ ਦੂਜਾ ਸੂਆ ਜਾਓ, ਥੋੜਾ ਬਾਡੀ weight ਜ਼ਿਆਦਾ, ਪਲੀ ਵੀ ਚੰਗੀ ਆ ਹਨਾ?
ਦੂਜਾ ਸੂਆ। ਹਾਂ ਵੀਰੇ।
ਬੱਚਾ ਕੀ ਦੇਦਾ?
ਬੱਚੀ ਆ ਵੀਰੇ, ABS ਦਾ ਚੈੱਕ ਕਰੋ।
ਤੇ ਮਗਰ ਸੇਮ ਹੀ ਇਹਦੇ ਬੱਚੀ ਹੈਗੀ।
ਹਾਂ, ਸਹੀ ਹੈ ਬਾਈ।
ਜੇ ਰੋਕਿਆ ਕਿਹ ਵਜੇ ਸੂਈ ਹੈ ਇਹ?
ਜੇ ਰੋਕਿਆ ਵੀਰੇ। ਸਵੇਰੇ 2 ਵਜੇ ਸੂਈ ਦੀ, ਰਾਤ ਇਹ 5:30 ਪੌਣੇ ਛੇ ਜੇਰ ਪੈ ਗਈ ਤੇ ਉਹ ਬਾਲਟੀ ਬੌਲੇ ਦੀ ਭਰੀ ਪਈ ਆ ਕੱਢੀ।
ਠੀਕ ਹੈ ਜੀ।
ਤੂੰ ਕਹਿੰਦਾ ਵੀ ਲੇਟ ਆਊਂ, ਮੈਂ ਤਾਂ ਕੱਢਤਾ ਦੀ ਘਰੋਂ।
ਚੋਣ ਚਵਾ ਕਿਵੇਂ ਰਿਹਾ ਇਹਦਾ?
ਚੋਣ ਜਵਾਬ ਪੂਰਾ ਵਧੀਆ ਵੀਰੇ, ਥੋੜਾ ਜਿਹਾ ਆਪਾਂ ਝੂਠ ਨਹੀਂ ਵੱਢਦੇ, ਦੱਸ ਕੇ ਦੇਵਾਂਗੇ। ਦੁੱਧ ਪੀਣ ਵਾਲਾ ਬੰਦਾ ਨੂੰ ਤਾਂ ਪਤਾ ਨਹੀਂ ਲੱਗਦਾ, ਕਾਰੋਬਾਰੀ ਆ ਜੇ ਦੂਰੋਂ ਨੇੜੇ ਵਾਲਾ ਮੁੜੇ, ਉਰਲੇ ਥਣ ਚ ਮਾੜਾ ਜਿਹਾ ਛੱਟਾ ਮਾਰਦੀ ਆ ਜ਼ਰੂਰ।
ਧਾਰਾ ਮਾਰ ਕੇ ਦਿਖਾ ਦਿੰਦੇ।
ਚਵਾਈ ਦਾ ਕੋਈ ਫਰਕ ਨਹੀਂ, ਧਾਰਾ ਮਾਰ।
ਸੋ ਵੀਰੋ, ਚਵਾਈ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਮੋਟਾ ਮੋਟਾ ਚੋਣਾ, ਕੋਈ ਭੂਰ ਸਰਲਾ ਨਹੀਂ ਹਨਾ। ਤੇ ਬਾਕੀ ਚਾਰ ਥਣ ਬਿਲਕੁਲ ਓਕੇ ਜਮਾ।
ਹਾਂ,
ਥਣ ਚ ਮਾੜਾ ਛਿੱਟਾ ਮਾਰਦੀ ਹੈ ਨਾ।
ਕੱਲੇ ਆ ਥਣ ਚ ਛੱਟਾ ਮਾਰਦੀ ਆ ਬਾਈ ਮਾੜਾ ਜਿਹਾ।
ਠੀਕ ਹੈ, ਅਫਾਰਾ ਜਿਹਾ ਬਣਾ ਜਾਂਦੀ ਆ।
ਹਾਂ, ਫੁਹਾਰਾ ਹੋਰ ਕੋਈ ਚਵਾਈ ਦਾ।
ਮਾਰਦੀ ਮਾਰ ਕੇ ਧਾਰ ਮਾਰਦੀ। ਸੋ ਵੀਰੋ, ਧਾਰ ਦੇਖੋ, ਧਾਰ ਓਕੇ ਵਾ, ਕੱਲਾ ਛਿੱਟਾ ਬਣਾਉਂਦੇ ਮਸ਼ੀਨ 'ਚ ਤਾਂ ਕੁਝ ਹੁੰਦਾ ਵੀ ਨਹੀਂ ਇਹਨੂੰ ਹਨਾ।
ਹਾਂ,
ਠੀਕ ਹੈ, ਸੋ ਦੂਰੋਂ ਬੰਦਾ ਆਵੇ ਮੁੜ ਕੇ ਅਗਲਾ ਕਹਿੰਦਾ ਨਾ ਦੱਸਿਆ ਨਹੀਂ ਹਨਾ।
ਕੋਈ ਕਾਰੋਬਾਰੀ ਆਵੇ ਬਾਈ, ਛੱਟਾ ਵਾਲਾ ਕਹਿੰਦਾ ਐਵੇਂ ਆਪਾਂ ਨਾ ਝੂਠ ਵੱਢਣਗੇ ਦੇਣੀ ਆ।
ਦੁੱਧ ਕਿੰਨਾ ਕੁ ਦੇ ਦੂਗੀ?
ਦੁੱਧ 30 ਕਿਲੋ ਚੋਇਆ ਹੈ ਬਾਈ ਬਾਈਆਂ ਦਾ, 30 ਮੰਨ ਕੇ ਲੈ ਜੇ।
ਕਹਿੰਦਾ ਬਾ 30 ਮੰਨ ਕੇ ਹੀ ਲੈ ਜੇ।
ਹਾਂ, ਰੇਟ 80 ਚੋਂ ਮਾਨ ਤਾਨ ਕਰਦੇ ਨੇ, ਜੇ ਵਧੀਆ ਵਪਾਰੀ ਲਵੇ ਉਹਦੀ 1.25 ਲੱਖ ਦੀ ਬੈੜ ਕਹਿੰਦਾ ਅਗਲਾ।
ਰੇਟ ਇਹਦਾ? ਠੀਕ ਹੈ, 80। ਠੀਕ ਹੈ, 80 ਜੋ ਮਾਨਤਾਨ ਕਰਦੇ, ਮਗਰ ਬੱਚੀ ਹੈ, ਜੇਰ ਧਾਰ ਓਕੇ ਆ।
ਹਾਂ, ਮਾਨ ਤਾਨ ਓਕੇ ਹੈ ਜੀ।
ਅੱਛਾ, ਬਾਲਟੀ ਭਰੀ ਬੈਠਾ ਬੋਲੇ ਦੀ ਹੈ।
ਹਾਂ, ਬੋਲੇ ਦੀ। ਹਾਂ,
ਠੀਕ ਹੈ, ਤੇ 80 ਚੋਂ ਛੋਟ ਸੱਪਾ ਹੋ ਜਾਊਗਾ,
ਵਧੀਆ ਮਾਨ ਤਾਨ ਕਰ ਦਿਆਂਗੇ ਕੋਈ ਚੱਕਰ।
ਸੋ ਵੀਰੋ, ਕੱਦ ਕਾਠ ਵਗੈਰਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਬੈਠਦਾ, ਵੱਡੀ ਬੁੱਢੀ ਬਹੁਤ ਆ, 30 ਕਿਲੋ ਦੁੱਧ ਖਰਾ ਪਾਊਗੀ। ਤੇ ਬਾਕੀ ਰੇਟ 80,000 ਰੁਪਿਆ। ਇਹ ਜੋ ਮਾਣ ਤਾਣ ਮਾੜਾ ਮੋਟਾ ਵੀਰ ਛੋਟਾ ਕਰ ਦੂ, ਕਹਿੰਦਾ ਕਾਰੀ ਦੂ ਵਪਾਰੀ ਬੰਦਾ ਮਾਣ ਤਾਣ ਕਰ ਦੂਗਾ। ਤੇ ਚੰਗੀ ਜਿੰਦ ਜਾਨ ਵਾਲੀ ਵਜਨ ਜੋ ਧਾਰਾ ਵੀਰ ਨੇ ਮਾਰ ਕੇ ਦਿਖਾ ਦਿਆ। ਬਹਿਣੀਆਂ ਨੇ ਮਗਰ ਥਾਣ ਚੋਂ ਹੱਥ ਨਾਲ ਚਵਾਈ ਕਰਦੇ ਆ, ਥੋੜਾ ਛਿੱਟਾ ਦਿਖਾਉਂਦੀ ਆ, ਮਗਰ ਬੱਚੀ ਆ ਤੇ ਹੈ 4x4, ਵੱਡੀ ਬਹੁਤ ਜ਼ਿਆਦੇ ਆ, ਬਿਲਕੁਲ ਤਾਜੀ ਸੂਈ ਆ, ਜੇਰ ਸਵੇਰੇ ਪੈ ਚੁੱਕੀ ਆ। ਧਾਰਾ ਮਾਰ ਕੇ ਦਿਖਾਤੀਆਂ, ਬੱਚਾ ਇਹਦੇ ਪਿੱਛੇ ਬੱਚੀ ਆ। ਤੇ ਲੇਵਾ ਲੂਵਾ ਦੇਖੋ, ਕਿਆ ਬਾਤ ਆ, 4x4 ਜਮਾ, ਥਣ ਚਾਰੇ ਨਿਖਣਵੇਂ, ਕਿਆ ਬਾਤ ਆ, ਪੂਰੇ ਵਿੱਤੀ ਤੇ ਆ। ਕਿਸੇ ਪਾਸਿਓਂ ਕਹਿੰਦਾ ਭਾਵ ਓਕੇ ਆ ਜਮਾ ਚਾਰੇ ਪਾਸਿਓਂ ਹਨਾ।
ਹਾਂਜੀ, ਖੁੱਲਾ ਡੁੱਲਾ ਪਾ ਦੋ 30 ਕਿਲੋ ਬਾਈ।
ਤੇ ਦੁੱਧ ਵੀ 30 ਕਿਲੋ ਖਰਾ ਪਾਊਗੀ ਜਮਾ। ਤੇ 80 ਚੋਂ ਮਾਨਤਾਨ ਦਾ ਕਰ ਦੇਗਾ।
ਹਾਂ, ਮਾਨ ਤਾਨ ਵਧੀਆ ਕਰ।
ਨੰਬਰ ਬੋਲ ਦੀ ਦੁਬਾਰਾ ਆਪਣਾ।
98773 76181 ਬਾਈ।
ਵੀਡੀਓ ਦੇਖਣ ਲਈ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।